नए नए जब लोग मिलते हैं, बहुत करते हैं प्यार, जब एक दूसरे से इच्छा पूरी ना हो तो करने लगते हैं तिरस्कार। ਹਾਂਜੀ, ਇਹੋ ਜਿਹੀ ਵੀਡੀਓ ਲੈ ਕੇ ਆਏ ਆ, ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਹੋਵੇਗੀ। ਇਸ ਵੀਡੀਓ ਦਾ ਕਿਸੇ ਆਮ ਖਾਸ ਨਾਲ ਕੋਈ ਸੰਬੰਧ ਨਹੀਂ। ਮੈਂ ਹੁਣ ਚੁੱਪ ਕਰ ਜਾਣਾ, ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ।
ਹਾਂਜੀ ਹਾਂਜੀ, ਇਹਦੇ ਸਾਰੇ ਧੀਆਂ ਪੁੱਤਰ ਪੱਕੇ ਸੀਗੇ, ਕੈਨੇਡਾ ਪੱਕੇ ਸੀਗੇ।
ਅੱਛਾ
ਸੌ ਕਿੱਲੇ ਜ਼ਮੀਨ ਸੀ ਇਹਨਾਂ ਕੋਲੇ।
ਅੱਛਾ,
ਸੌ ਕਿੱਲਾ, ਦੋ ਦੋ ਸੌ ਕਿੱਲੇ ਸੀਗੇ। ਸੌ ਕਿੱਲੇ ਇਹਨਾਂ ਨੇ ਵੇਚਤੀ ਤੇ ਸੌ ਕਿੱਲਾ ਹਾਲੇ ਵੀ ਹੈਗੀ ਆ।
ਚਲੋ ਬਾਕੀ ਮਾਲਕ ਦੇ ਰੰਗ ਨੇ ਹਨਾ, ਕੋਈ ਪੈਸਾ ਧੇਲਾ ਕੰਮ ਨਹੀਂ ਆਉਂਦਾ, ਜਨਮ ਮਰਨ ਉਹਦੇ ਹੱਥ ਵੱਸ ਹੈ, ਜਿਹਨੂੰ ਉਹਨੇ ਲਿਜਾਣਾ ਲੈ ਹੀ ਜਾਣਾ, ਇੱਥੇ ਹੋਰ ਕੁਝ ਨਹੀਂ ਹੋ ਸਕਦਾ ਨਾ।
ਹਾਂਜੀ ਹਾਂਜੀ, ਲੈ ਹੀ ਜਾਣਾ।
ਚਲੋ ਵਾਹਿਗੁਰੂ ਅੱਗੇ ਅਰਦਾਸ ਹੀ ਆ ਵੀ ਮਹਾਰਾਜ ਉਹਨੂੰ ਚਰਨਾਂ 'ਚ ਨਿਵਾਸ ਬਖਸ਼ੇ ਹਨਾ।
ਹਾਂਜੀ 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 ਹਾਂਜੀ, ਜਾਣਾ ਹੀ ਪੈਣਾ, ਸਹੀ ਗੱਲ ਆ।
ਸਭ ਨੇ ਹਨਾ ਸਮੇਂ ਮੁਤਾਬਕ ਜਾਣਾ ਹੀ ਪੈਣਾ। ਹਾਂ, ਪੈਸਾ ਧੇਲਾ ਨਹੀਂ ਕੰਮ ਆਉਂਦਾ।
ਹੋਰ ਪੁੱਤ ਠੀਕ ਠਾਕ?
ਹਾਂਜੀ ਹਾਂਜੀ, ਕਿਰਪਾ ਮਾਤਾ ਜੀ, ਤੁਸੀਂ ਸੁਣਾਓ?
ਘਰੇ ਕਿਵੇਂ?
ਸਭ ਠੀਕ ਠਾਕ ਹੈ।
ਚੱਲ ਮਹਾਰਾਜ ਤੰਦਰੁਸਤੀਆਂ ਹੀ ਬਖਸ਼ੇ।
ਹਾਂ, ਤੇ ਇਹ ਮੈਂ ਅੱਗੇ ਇਹਨੂੰ ਪੁੱਛਦਾ ਪਿਆ ਸੀ ਤੇ ਕੀ ਗੱਲਬਾਤ ਬਣੀ ਇਹਨੂੰ?
ਬਸ ਮਹਾਰਾਜ ਦਾ ਭਾਣਾ ਹੈ, ਜਿੰਨੀ ਕਿਸੇ ਦੀ ਲਿਖੀ ਉਹਦੀ ਪੁੱਤ ਭੁਗਤਣੀ।
ਚਲੋ ਪਰਮੇਸ਼ਰ ਦਾ ਹੁਕਮ ਹੈ, ਜਿਹਨੂੰ ਉਹਨੇ ਬੁਲਾ ਲਿਆ ਉਹਨੂੰ ਜਾਣਾ ਹੀ ਪੈਣਾ, ਪਰ ਬੱਚਿਆਂ ਨੂੰ ਤਾਂ ਦੁੱਖ ਹੁੰਦਾ ਹੀ ਆ।
ਸਹੀ ਗੱਲ ਹੈ ਜੀ। ਦੁੱਖ ਤਾਂ ਹੋਣਾ ਹੀ ਆ ਫਿਰ ਅਗਲਿਆਂ ਦਾ ਰੋਣ।
ਹੋਰ ਪੁੱਤ ਠੀਕ ਠਾਕ ਘਰੇ?
ਹਾਂਜੀ ਹਾਂਜੀ, ਸਾਰੇ ਠੀਕ ਹੈ। ਤੇ ਚਾਹ ਹੁਣੇ ਤਾਂ ਪੀ ਕੇ ਆਏ ਸੀਗੇ।
ਕੋਈ ਨੀ ਪੁੱਤ, ਚਾਹ ਦਾ ਕੀ ਪਾਣੀ ਦਿੱਤਾ ਏ, ਐਡੀ ਦੂਰੋਂ ਚੱਲ ਕੇ ਆਏ, ਤੁਹਾਡਾ ਆਇਆਂ ਦਾ ਕੋਈ ਕਦਰ ਨਾ ਕਰਾਂਗੇ ਤੇ ਤੁਸੀਂ ਕਹੋਗੇ ਭਾਈ ਸਾਡਾ ਕਦਰ ਨਹੀਂ ਕੀਤਾ।
ਤੇ ਇਹ ਚਲੋ ਅੱਗੇ ਮੈਂ ਇਹਨੂੰ ਪੁੱਛਦਾ ਪਿਆ ਸੀਗਾ ਤੇ ਕੀ ਗੱਲਬਾਤ ਬਣੀ, ਇਹਨੂੰ ਬੜਾ ਦੁੱਖ ਹੋਇਆ ਸੁਣ ਕੇ।
ਬਸ ਪਰਮਾਤਮਾ ਨੇ ਜਿੰਨੀ ਲਿਖੀ ਓਨੀ ਭੋਗਣੀ।
ਤੇ ਇਹ ਵੇਲਾ ਮਾਤਾ ਸਾਡੇ ਤਾਂ ਬੈਠੀ ਆ ਨਾ, ਇਹ ਸਾਰਾ ਦਿਨ ਫੋਨ ਨੂੰ ਚਿੰਬੜੀ ਰਹਿੰਦੀ ਹੈ। ਹੈਂ, ਸਾਰਾ ਦਿਨ ਇਹਨੇ ਕਦੇ ਤੈਨੂੰ ਫੋਨ ਲਾ ਲੈਂਦੀ ਹੈ, ਕਦੇ ਕਿਸੇ ਨੂੰ ਫੋਨ ਲਾ ਲੈਂਦੀ ਹੈ, ਸਾਰਾ ਦਿਨ। ਕੋਈ ਇਹਨੂੰ ਸਮਝਾਇਆ ਕਰ ਮਾੜਾ ਮੋਟਾ, ਮਾਂ ਹੈ ਤੂੰ ਤੇ ਤੇਰੇ ਨਾਲ ਹੀ ਸਾਰਾ ਦਿਨ ਇਹ ਲੱਗੀ ਰਹਿੰਦੀ ਹੈ।
ਉਹ ਤੈਨੂੰ ਕੀ ਸਮਝਾਵਾਂ, ਫੋਨ ਹੁਣ ਭੈਣਾਂ ਭਰਾਵਾਂ ਨੂੰ ਕੀਤਾ ਜਾਂਦਾ, ਹੋਰ ਕਿਹਨੂੰ ਕਰਦੀ ਏ ਦੱਸ ਮੈਨੂੰ।
ਚੱਲ ਪੁੱਤ ਤੂੰ ਬਾਹਰ ਚੱਲ, ਬਾਹਰ ਚੱਲ ਜਾ ਤੂੰ, ਠੀਕ ਹੈ। ਮਾਤਾ ਗੱਲ ਪਤਾ ਕੀ ਵੀ ਸਾਡੀ ਇਸ ਗੱਲ ਦੀ ਰੋਜ਼ ਲੜਾਈ ਰਹਿੰਦੀ ਹੈ ਵੀ ਤੂੰ ਸਾਰਾ ਦਿਨ ਤੇਰੇ ਨਾਲ ਫੋਨ ਤੇ ਲੱਗੀ ਰਹਿੰਦੀ ਹੈ। ਉਹ ਮਾੜਾ ਮੋਟਾ ਮਾਤਾ ਇਹਨੂੰ ਵੀ ਅਕਲ ਸਿਖਾ ਦਿਆ ਕਰ, ਫੋਨ ਤੇ ਹੀ ਲੱਗੇ ਰਹਿੰਦੇ ਤੁਸੀਂ ਸਾਰਾ ਦਿਨ।
ਕਿੰਦੇ ਨਾਲ ਗੱਲਾਂ ਕਰਦੀ? ਮੇਰੇ ਨਾਲ ਹੀ ਕਰਦੀ ਐ, ਉਹਦਾ ਮਾਂ ਪਿਓ ਐ, ਤੇਰੇ ਤਾਂ ਮਰੇ ਉਹਦੇ ਮਰੇ ਨੇ।
ਮਾਂ ਪਿਓ ਤੇ ਗੱਲ ਕਿੱਧਰ ਲੈ ਗਈ ਤੂੰ ਮਾਤਾ, ਕਮਾਲ ਹੋ ਗਈ ਤੇਰੇ ਵਾਲੀ।
ਨਹੀਂ ਵੀਰੇ, ਇੱਕ ਮਿੰਟ, ਤੁਸੀਂ ਨਾ ਮਾੜਾ ਸ਼ਾਂਤ ਹੋ ਕੇ ਗੱਲ ਕਰੋ। ਤੁਸੀਂ ਗੱਲਾਂ ਕਿਹੜੀਆਂ ਕਰੀ ਤੁਰੇ ਆਉਂਦੇ? ਤੁਸੀਂ ਆਪ ਵੇਖੋ, ਤੁਸੀਂ ਆਪ ਸੋਚੋ, ਤੁਸੀਂ ਸਿਆਣੇ ਬਾਣੇ ਬੰਦੇ ਹੋ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ?
ਨਹੀਂ ਤੁਹਾਡੇ ਘਰੇ ਜਦੋਂ ਮੈਂ ਧੀ ਦਿੱਤੀ, ਤੁਹਾਡੇ ਘਰੇ ਹੈਗਾ ਕੀ ਸੀ? ਆ ਸਾਡਾ ਹੀ ਬਣਾਇਆ ਤੂੰ ਬਣਿਆ ਹੈ, ਤੇਰੇ ਪੱਲੇ ਕੱਖ ਨਹੀਂ।
ਤੇਰਾ ਤੇਰੇ ਤੋਂ ਮੈਂ ਕੀ ਲਿਆ, ਤੇਰਾ ਬਣਿਆ ਕਾਹਦਾ ਬਣਿਆ ਮੈਂ? ਹੈਂ,
ਤੂੰ ਕਾਹਤੋਂ ਮਾਤਾ ਨਾਲ ਐਵੇਂ ਬੋਲਦਾ? ਤੂੰ ਨੀ ਗੱਲ ਐਵੇਂ ਕਰ ਸਕਦਾ।
ਕਿਉਂ ਨਹੀਂ ਕਰ ਸਕਦਾ?
ਇਹ ਮਾਂ।
ਸੁਣ ਲੈ ਕੁੜੀਏ, ਮੈਂ ਤੁਹਾਡੇ ਘਰੇ ਵੜਨਾ ਨਹੀਂ ਹੁਣ, ਭਾਵੇਂ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਈ, ਮੈਂ ਨਹੀਂ ਤੇਰੇ ਘਰੇ ਆਉਣਾ।
ਹਾਂ।
ਮੇਰੇ ਨੇ ਘਰ ਆਣ ਕੇ ਬੇਇੱਜ਼ਤੀ,
ਨਾ ਵੀ ਮਾਤਾ ਨਹੀਂ ਆਉਣਾ ਤੂੰ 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 ਜਾ ਪਰਾਂ, ਤੂੰ ਨਹੀਂ ਆਉਣਾ ਤਾਂ ਨਾ ਵੀ।
ਉਹ ਜਾ ਇਹ ਵੀਰੇ।
ਮੈਂ ਤੇਰੇ ਘਰੇ ਵੜਨਾ।
ਮੋਟੀ ਕੋਈ ਸ਼ਰਮ ਕਰੋ ਘਰੇ ਆਏ ਦੀ।
ਇੱਕ ਮਿੰਟ ਬਾਈ, ਮੇਰੀ ਗੱਲ ਸੁਣ। ਗੱਡੀ ਤੇਰੀ ਹੈਗੀ ਛਡਾ ਕੇ ਦਿੱਤੀ ਹਨਾ? ਤੂੰ ਸਾਨੂੰ ਝੂਠ ਬੋਲਿਆ ਵੀ ਸਾਡੀ ਮੇਰੀ ਆਪਦੀ ਗੱਡੀ। ਕਿਹੜੀ ਤੇਰੀ ਆਪਦੀ ਗੱਡੀ ਸੀਗੀ, ਦੱਸੇ ਮਾੜਾ ਜਿਹਾ। ਤੂੰ ਸਾਨੂੰ ਝੂਠ ਦੱਸਿਆ ਵੀ ਹਨਾ ਵੀ ਮੇਰੀ ਏਡੀ ਕੋਠੀ ਹੈ।
ਤੇ ਆ
ਕਿਹੜੀ ਤੇਰੀ ਕੋਠੀ ਸੀਗੀ ਹੈ, ਦੱਸ? ਕਿਰਾਏ ਤੇ ਉੱਥੇ ਤੂੰ ਟੁੱਟੇ ਮਕਾਨ ਤੇ ਤੂੰ ਰਹਿਣਾ ਸੀਗਾ ਹੈ।
ਉਹਨਾਂ ਛੋਟਾ ਹੈ ਤੂੰ ਤੇ ਜ਼ਬਾਨ ਸੰਭਾਲ ਕੇ ਗੱਲ ਕਰ ਮੇਰੇ ਨਾਲ।
ਤੇ ਫਿਰ ਤੁਸੀਂ ਮੇਰੀ ਭੈਣ ਨੂੰ ਵੀ ਨਹੀਂ ਏਦਾਂ ਬੋਲ ਸਕਦੇ।
ਹਾਂ ਰੱਖ ਲੈ ਯਾਰ ਇਹਨੂੰ ਘਰੇ ਰੱਖਣਾ ਤਾਂ।
ਮੇਰੀ ਸੁਣ ਗੱਲ, ਤੂੰ ਮੁੰਡੇ ਨਾਲ ਏਦਾਂ ਗੱਲ ਨਹੀਂ ਕਰ ਸਕਦਾ।
ਕੋਈ ਨਹੀਂ, ਰੱਖ ਲਾਂਗੇ।
ਤੇਰੇ ਨਾਲ ਜਿੱਦਣ ਅਸੀਂ ਕੁੜੀ ਵਗੇ ਵਿਆਹੀ, ਉਦੋਂ ਤੇਰਾ ਹਾਲ ਕੀ ਸੀ? ਅੱਜ ਤੂੰ ਜਿੱਡਾ ਮਰਜ਼ੀ ਬਣਿਆ ਫਿਰ।
ਬਾਈ, ਇਹਨੂੰ ਰੱਖ ਲਓ ਤੁਸੀਂ ਆਪਦੀ ਕੁੜੀ ਨੂੰ, ਤੇ ਮੈਂ ਤਾਂ ਨਹੀਂ ਇਹਨੂੰ ਲੈ ਕੇ ਜਾਂਦਾ।
ਉਹ ਤਾਂ ਬਣਿਆ ਕੋਈ ਨਾ, ਹੁਣ ਦੱਸ ਗਿਆ ਹੀ ਗੱਲ ਆ, ਮੈਂ ਆਹ ਗੱਲ।
ਅੱਜ ਤੋਂ ਬਾਅਦ ਚ ਆਪਣਾ ਕੋਈ ਤੁਹਾਡੇ ਨਾਲ ਕੰਮ ਕਰਾ।
ਮੈਂ ਕੁੜੀ ਨਹੀਂ ਰੱਖਣੀ।
ਹਾਂ
ਅਸੀਂ ਧੀਆਂ ਨੂੰ ਇਹ ਮੱਤ ਨਹੀਂ ਦਿੱਤੀ ਵੀ ਪੇਕੀ ਜੀ ਤੇਰੀ ਕੁੜੀ, ਇਹਦਾ ਕੀ ਕਸੂਰ ਏ, ਤੂੰ ਇਹਨੂੰ ਲੈ ਕੇ ਆਪਦੇ ਘਰੇ ਜਾ।
ਬੀਬੀ, ਮੈਂ ਤੇਰੇ ਕਹਿਣ ਤੇ ਚਲੀ ਜਾਨੀ ਆ, ਜੇ ਬਾਅਦ ਚ ਫੇਰ ਬੋਲਿਆ ਨਾ ਐਵੇਂ ਮੇਰੇ ਨਾਲ ਕੀਤਾ ਤੇ ਫੇਰ ਨਹੀਂ ਮੈਂ ਜਾਣਾ ਗਾ।
ਬਾਅਦ ਚੋਂ ਅਸੀਂ ਖੜੇ ਆ ਭੈਣ, ਤੂੰ ਬਾਅਦ ਟੈਨਸ਼ਨ ਨਾ ਲੈ।
ਆਹੋ, ਤੇ ਬ- ਨਾਲੇ ਤੂੰ ਕਹਿੰਦੀ ਮੈਂ ਤੇਰੇ ਘਰੇ ਨਹੀਂ ਜਾਣਾ, ਘਰੇ ਕਹਿ ਤੂੰ ਨਹੀਂ ਮੇਰੇ ਤੂੰ ਆਉਣਾ ਗਾ, ਦੱਸ।
ਨਹੀਂ ਪੁੱਤ, ਮੈਂ ਤੇਰੇ ਘਰੇ ਨਹੀਂ ਜਾਣਾ।
ਨਹੀਂ, ਫਿਰ ਮੈਂ ਨਹੀਂ ਜਾਣਾ ਗਾ ਜੇ ਤੂੰ ਮੇਰੇ ਘਰੇ ਨਹੀਂ ਆਉਣਾ ਤਾਂ।
ਚੱਲ ਕੋਈ ਨਹੀਂ, ਮੈਂ ਗੁੱਸੇ ਦੀ ਮਾਰੀ ਬੋਲ ਗਈ, ਕੋਈ ਨਹੀਂ, ਐਦਾਂ ਕੀ ਹੁੰਦਾ, ਧੀਆਂ ਪੁੱਤਰ ਨੋਹ ਦਾ ਮਾਸ ਕੋ ਅੱਡ ਹੁੰਦਾ। ਆਵਾਂਗੀ ਮੈਂ ਤੇਰੇ ਕੋਲ, ਕੋਈ ਨਹੀਂ।
ਚੱਲ ਠੀਕ।
ਯਾਰ, ਹੁਣ ਤਾਂ ਬਾਜ਼ਾਰ ਜਾਂ ਗੋਲ ਗੱਪੇ ਖਾਣੇ ਆ।
ਨਹੀਂ ਖਵਾਤੇ ਗੋਲ ਗੱਪੇ ਤੂੰ ਮੈਨੂੰ ਬੈਠੇ ਰਹੇ। ਅੱਗੇ ਮੇਰੀ ਮਾਂ ਦੀ ਘਰੇ ਇੰਨੀ ਬੇਇੱਜ਼ਤੀ ਕੀਤੀ ਆ, ਜੇ ਮੈਂ ਕਰਾਂ ਤਾਂ ਫਿਰ ਕਿੰਨਾ ਦੁੱਖ ਆਊਗਾ।
ਤੇ ਤੇਰੀ ਮਾਂ ਨੇ ਘੱਟ ਕੀਤੀ ਹੈ?
ਮੈਂ ਨਹੀਂ ਖਾਣੀ। ਹੂੰ, ਚੁੱਪ ਕਰਕੇ ਮੈਨੂੰ ਘਰੇ ਲੈ ਚੱਲ, ਇੱਥੇ ਨਾ ਤਮਾਸ਼ਾ ਕਰੀ ਤੂੰ ਹੁਣ।
ਹਾਂ, ਲੈ। ਕਾਹਦਾ ਤਮਾਸ਼ਾ ਯਾਰ?
ਆਹੋ, ਨਹੀਂ, ਮੈਂ ਨਹੀਂ ਖਾਣੇ ਗੋਲ ਗੱਪੇ, ਮੈਨੂੰ ਘਰੇ ਲੈ ਜਾ।
ਖਾਣੇ ਦਾ ਵੇਖ ਲੈ ਤੂੰ।
ਨਹੀਂ, ਮੈਂ ਨਹੀਂ ਖਾਣੇ। ਘਰੇ ਚੱਲ ਇੱਕ ਵਾਰੀ, ਤੇਰੇ ਬਣਦਾ ਕੀ, ਘਰੇ ਕਰਾਂਗੀ ਤੇਰੇ ਨਾਲ ਮੈਂ ਗੱਲ।
ਕੀ ਗੱਲ ਕਰ ਲੇਂਗੀ ਤੂੰ?
ਆਹੋ, ਕੋਈ ਨਹੀਂ, ਤੂੰ ਘਰੇ ਚੱਲ ਤੂੰ।
ਤੇਰੀ ਮਾਂ ਨੇ ਘੱਟ ਨਹੀਂ ਕੀਤੀ। ਨਹੀਂ ਖਾਣੇ ਹੁਣ?
ਨਹੀਂ, ਮੈਂ ਨਹੀਂ ਖਾਣੇ ਗੋਲ ਗੱਪੇ, ਬਥੇਰੇ ਗੋਲ ਗੱਪੇ ਖਵਾਤੇ ਤੈਨੂੰ।
ਚੱਲ ਚੰਗਾ ਫਿਰ। ਬੈਠੀ ਜੇ ਸਾਨੂੰ ਵੀ ਨਹੀਂ ਤਾਂ ਨਾ ਸੀ, ਇੰਨਾ ਨਹੀਂ ਕਰੀਦਾ ਹੁੰਦਾ।
ਨਹੀਂ,
ਮਾਂ ਦਾ ਤੇਰੀ ਇੱਥੇ ਮਾਂ ਮਾਂ ਨਾ ਸਾਰਾ ਦਿਨ ਲੱਗੀ ਰਹਿੰਦੀ, ਮੇਰਾ ਘਰ ਉਜਾੜਨ ਵਾਲੀ ਧੀ ਉਹ ਆ।
ਤੇ ਮਾਂ ਨਾਲ ਵੀ ਨੀ ਹੋਰ ਮੈਂ ਗੱਲ ਕਰ ਸਕਦੀ ਗੀ, ਹੋਰ ਕਿਹਦੇ ਨਾਲ ਕਰਨੀ ਮੈਂ ਗੱਲ?
ਬਸ ਨਹੀਂ ਤੇਰੀ ਤੈਨੂੰ। ਚੱਲ ਛੱਡ ਯਾਰ, ਨਹੀਂ ਨਹੀਂ ਖਾਣੇ ਹੁਣ?
ਨਹੀਂ, ਮੈਂ ਨਹੀਂ ਖਾਣੇ ਗੋਲ।
ਚੱਲ ਚੰਗਾ। ਚੰਗਾ
ਨਾ, ਮੈਂ ਕੱਪੜੇ ਲਾ ਦਿੱਤੇ ਮੇਰੇ ਪੁੱਤ।
ਚੰਗਾ ਭੋਗ ਤੇ ਕਾਹਦਾ ਗਏ ਯਾਰ, ਸਿਆਪਾ ਹੀ ਪਾ ਕੇ ਰੱਖਦਾ ਹੈ। ਤੇ ਤੂੰ ਹੁਣ ਤੂੰ ਨਹੀਂ ਸਬਰ ਨਾਲ, ਹੁਣ ਤੂੰ ਗੁੱਸੇ ਬਣਾਈ ਰੱਖਣੇ ਆ।
ਤੂੰ ਅੱਜ ਤੋਂ ਬਾਅਦ ਮੈਨੂੰ ਬੁਲਾਈ ਨਾ, ਸਮਝ ਗਿਆ ਨਾ?
ਕਿਉਂ ਨਾ ਬੁਲਾਈ ਯਾਰ?
ਕੋਈ ਨੀ, ਮੇਰੀ ਮਾਂ ਦੀ ਤੇ ਮੇਰੇ ਭਰਾ ਦੀ ਬੇਇੱਜ਼ਤੀ ਕਰਕੇ ਆਇਆ ਤੂੰ। ਆਹੋ, ਇੰਨਾ ਹੀ ਕਾਫੀ ਆ।
ਕਾਹਦੀ ਬੇਇੱਜ਼ਤੀ ਕੀਤੀ? ਉਹਨਾਂ ਘੱਟ ਕੀਤੀ ਹੈ? ਹਾਂ
ਗੱਟ ਕੀਤੀ ਕਿੰਨਾ ਐਵੇਂ ਮੈਨੂੰ ਪੁੱਛੇ ਬਈ।
ਯਾਰ, ਮੇਰੇ ਕੋਲੋਂ ਦੂਰ ਹੋ ਜਾ, ਜਾ, ਨਹੀਂ ਤਾਂ ਨਾ ਸੀ ਨਾ ਬੁਲਾਈ ਯਾਰ, ਨਹੀਂ ਬੁਲਾਉ, ਨਾ ਬੁਲਾਈ ਯਾਰ, ਨਹੀਂ ਬੁਲਾਈ।
ਆਹੋ, ਤੂੰ ਤਾਂ ਜਾ, ਅੱਜ ਤੋਂ ਬਾਅਦ ਮੈਂ ਤੈਨੂੰ ਬੁਲਾਉਂਦੀ ਨਹੀਂ, ਨਾ ਮੈਨੂੰ ਬੁਲਾਉਣ ਦੀ ਲੋੜ। ਹੋ ਜਾਣੀ ਕਿੱਥੋਂ ਦੂਰ ਮੈਂ ਉਹ ਸੋਹਣਾ ਦੂਰ।
ਜਾ ਕੰਮ ਕਾਰ ਕਰ, ਇਹਨਾਂ ਦਾ ਬੰਦਾ ਛੜਾ ਹੀ ਚੰਗਾ ਭਾਈ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਜੀ। ਹਾਂ, ਹੋਰ ਕਿੱਦਾਂ, ਠੀਕ ਜੇ? ਹਾਂ, ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਾਂ ਹਾਂ, ਇੱਕ ਖੁਸ਼ਖਬਰੀ ਸੁਣਾਉਣੀ ਸੀਗੀ, ਮੈਂ ਕਿਹਾ ਮਾਤਾ ਨਾਲ ਸ਼ੇਅਰ ਕਰ ਲਈ ਥੋੜੀ ਜਿਹੀ। ਹਾਂਜੀ, ਹਾਂ, ਮੈਂ ਮਾਂ ਬਣਨ ਲੱਗੀ। ਹਾਂਜੀ, ਤੈਨੂੰ ਵੀ ਵਧਾਈ ਹੋਵੇ। ਹਾਂਜੀ, ਹਾਂ, ਤੈਨੂੰ ਵੀ ਦੱਸਿਆ ਨਹੀਂ ਅਜੇ ਤੇ ਮੈਂ ਵੀ ਥੋੜੇ ਕੰਮ ਹੋ ਗਿਆ।
ਮਾਂ ਤੋਂ ਬਿਨਾਂ ਹੋਰ ਕੋਈ ਲੱਭਦਾ ਨਹੀਂ, ਤੂੰ ਸਾਰਾ ਦਿਨ ਮਾਂ ਨਾਲ ਹੀ ਗੱਲਾਂ ਕਰੀ ਜਾਂਦੀ ਰਹਿੰਦੀ ਹੈ, ਸ਼ਰਮ ਨਹੀਂ ਆਉਂਦੀ ਤੈਨੂੰ?
ਤੇ ਮਾਂ ਨਾਲ ਹੀ ਗੱਲ ਕਰਨੀ, ਹੋਰ ਮੈਂ ਕਿੰਦੇ ਨਾਲ ਕਰਾਂ ਗੱਲ? ਸਾਰਾ ਦਿਨ ਤਾਂ ਬੁਖਾਰਾਂ ਤੇਰਾ ਪਈ ਰਹਿੰਦੀ ਆ।
ਹਾਂ,
ਕੋਈ ਗੱਲ ਸੀ ਮਾਂ ਨਾਲ ਸ਼ੇਅਰ ਕਰਨ ਨੂੰ, ਕੋਈ ਗੱਲ ਕੀਤੀ ਮੈਨੂੰ ਵੀ ਉਹਨੇ ਦੱਸਣਾ ਹੀ ਕੋਈ ਖੁਸ਼ਖਬਰੀ ਸੀ।
ਕਿਹੜੀਆਂ ਖੁਸ਼ਖਬਰੀਆਂ?
ਤਾਂ
ਜਦੋਂ ਵੀ ਉਹਦੇ ਨਾਲ ਫੋਨ ਤੇ ਗੱਲ ਹੁੰਦੀ, ਦੁੱਖ ਹੀ ਆਉਂਦੇ ਆ ਸਾਡੇ ਘਰ, ਖੁਸ਼ਖਬਰੀਆਂ ਕਿਹੜੀਆਂ ਆਉਂਦੀਆਂ? ਹਾਂ,
ਅੱਗੇ ਵੀ ਇਸੇ ਵਜ੍ਹਾ ਨਾਲ ਆਪਣੀ ਲੜਾਈ ਪਈ ਤੇ ਹੁਣ ਵੀ ਇਸੇ ਵਜ੍ਹਾ ਨਾਲ ਹੀ ਲੜਾਈ ਪੈਣੀ। ਤੂੰ ਟਲਦਾ ਨੀ ਗਾ ਲੜਾਈ ਤੋਂ।
ਤੇ ਤੂੰ ਕਿਹੜਾ ਟਲਦੀਆਂ ਮਾਵਾਂ ਦੀਆਂ? ਤੁਸੀਂ ਟਲਦੀਆਂ?
ਮੈਂ ਤਾਂ ਮਾਂ ਨਾਲ ਗੱਲ ਕਰਾਂ, ਕਹਿੰਦੇ ਮਾਂ ਨਾਲ ਨਾ ਗੱਲ ਕਰ ਆਪਣੀ ਨਾਲ, ਹੋਰ ਤਾਂ ਉਹਨਾਂ ਨੂੰ ਗੱਲ ਆ।
ਹਾਂ ਹਾਂ, ਕਿਹੜੀਆਂ ਤੂੰ ਖੁਸ਼ਖਬਰੀਆਂ ਸੁਣਾਉਂਦੀ ਫਿਰਦੀ ਆ? ਮੈਨੂੰ ਤਾਂ ਸੁਣਾਈ ਨਹੀਂ ਕੋਈ ਖੁਸ਼ਖਬਰੀ। ਕਿਹੜਾ ਤੂੰ ਸਾਰਾ ਦਿਨ ਖੁਸ਼ਖਬਰੀਆਂ ਸੁਣਾਉਂਦੀ ਰਹਿੰਦੀ, ਮੈਨੂੰ ਤੂੰ ਵੀ ਸੁਣਾ ਦਿਆ ਕਰ ਕੋਈ ਖੁਸ਼ਖਬਰੀ।
ਤੈਨੂੰ ਤਾਂ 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 ਤੈਨੂੰ ਮੈਂ ਦੱਸਦੀ ਨੀ ਗੀ, ਤੈਨੂੰ ਬੋਲਣ ਦਾ ਤਾਂ ਤਰੀਕਾ ਨੀ, ਪਿਓ ਪਿਓ ਬਣਨ ਵਾਲਾ ਤਾਂ ਨੀ ਮੈਂ ਤੈਨੂੰ ਦੱਸਦੀ ਪਈ ਗੀ। ਹਾਂ।
ਅੱਛਾ, ਅੱਛਾ ਅੱਛਾ, ਵਾਹਿਗੁਰੂ ਮਹਾਰਾਜ ਤੇਰਾ ਧੰਨਵਾਦ।
ਆਏ ਨਹੀਂ ਅਜੇ, ਹਾਏ ਕੋਈ ਨਹੀਂ ਆਇਆ, ਪਤਾ ਹੀ ਨਹੀਂ ਪਿਆ ਵਾ। ਹਾਏ, ਮੇਰੇ ਦਰਦ ਦਰਦ ਹੁੰਦੀ ਪਈ ਹੈ।
ਇਹ ਹੁਣ ਤੇ ਵੀ ਹੁਣ ਜਾਣਾ ਹੀ ਪੈਣਾ ਹੈ।
ਹਾਂ।
ਤੇ ਤੈਨੂੰ ਮੈਂ ਇੱਕ ਗੱਲ ਕਹੀ ਵੀ ਹੋਣਾ ਮੁੰਡਾ ਹੀ ਚਾਹੀਦਾ ਹੈ।
ਚੱਲ ਵੇਖੀ ਜਾਊਗੀ, ਇੱਕ ਵਾਰੀ ਆਪ ਲੈਣ ਤੇ ਜੀ ਬਾਹਰ ਆ, ਕੀ ਆਂਦਾ ਤੇ ਕੀ ਨਹੀਂ, ਪਹਿਲੇ ਮੁੰਡੇ ਭਾ ਲੈਂਦੇ ਆ।
ਤੈਨੂੰ ਮੈਂ ਉਦੋਂ ਵੀ ਕਿਹਾ ਸੀਗਾ ਵੀ ਟੈਸਟ ਕਰਾ ਲਈਏ, ਟੈਸਟ ਕਰਾ ਲਈਏ, ਵੀ ਜੇ ਕੁੜੀ ਹੋ ਗਈ ਤੇ ਮਾਰੇ ਜਾਣਾ ਹੈ।
ਹਾਂ।
ਬਾਈ ਮੁੰਡਾ ਹੀ ਹੋਣਾ ਚਾਹੀਦਾ। ਆ ਚੱਲੀਏ, ਚੱਲ ਵਾਹਿਗੁਰੂ ਦਾ ਨਾਮ ਲੈ, ਚੱਲ ਤੂੰ ਆ ਜਾ। ਧਿਆਨ ਨਾਲ, ਕੋਈ ਨਹੀਂ ਹੁੰਦਾ, ਦਰਦ ਤਾਂ ਸਹਿਣੀ ਪੈਂਦੀ ਹੈ ਫਿਰ। ਵਾਹਿਗੁਰੂ ਮਿਹਰ ਕਰੋ, ਮੁੰਡਾ ਹੀ ਹੋਣਾ ਚਾਹੀਦਾ ਬਾਈ। ਚੱਲ ਆ ਜਾ, ਉਤਰਿਆ ਉਤਰਿਆ।
ਉਤਰਿਆ ਨੀ ਆ, ਮਾੜਾ ਫੜ ਹੀ ਲੈ ਚੱਲ।
ਹਾਂ, ਮੇਰੇ ਤੋਂ ਨਹੀਂ ਫੜਿਆ ਜਾਂਦਾ। ਕੁੜੀਆਂ ਜੰਮੀ ਤੁਰੀ ਆਉਣੀ ਤੂੰ, ਕੁੜੀਆਂ ਜੰਮੀ ਤੁਰੀ, ਸਾਰੇ ਵੇਸਟ ਕਰਦਾ, ਸਾਰਾ ਮੂਡ ਸੱਤਿਆਨਾਸ਼ ਕਰਕੇ ਰੱਖਦਾ ਤੂੰ। ਲੈ ਹੁਣ ਲਿਆ, ਫੜਾ ਦੇ ਇਹਨੂੰ, ਚੱਕ ਲੈਨੇ, ਲਿਆ।
ਤਾਂ ਖੜ ਲਓ ਮਾੜਾ ਜਿਹਾ।
ਚੱਲ ਧਿਆਨ ਨਾਲ, ਅੱਲਾ, ਚੱਲ ਆ ਜਾ। ਇਹ ਜੰਮ ਜੰਮ ਸਾਰਾ ਇੱਥੇ ਕਰੀ ਜਾਣੀ ਸਾਹਿਬ। ਜੰਮ ਕੇ ਮੇਰੇ ਘਰੇ ਭਰਦਾ ਤੂੰ, ਕੀ ਦਿੱਤਾ ਤੂੰ ਮੈਨੂੰ ਜ਼ਿੰਦਗੀ 'ਚ? ਤੇਰੇ ਪੱਲੇ ਕੀ ਤੇਰੇ? ਇੱਕ ਪੁੱਤ ਵੀ ਨਹੀਂ ਮੈਨੂੰ ਤੂੰ ਦੇ ਸਕੀ। ਕੀ ਪੱਲੇ ਤੇਰੇ? ਆਹ ਹੀ ਪੱਲੇ ਹੈ ਧੀਆਂ। ਤੈਨੂੰ ਮੈਂ ਅੱਗੇ ਵੀ ਉਦੋਂ ਵੀ ਤੈਨੂੰ ਮੈਂ ਕਿਹਾ ਸੀਗਾ ਵੀ ਭਾਈ ਵੀ ਆਪਾਂ ਟੈਸਟ ਕਰਾ ਲਈਏ, ਉਦੋਂ ਵੀ ਤੂੰ ਸਤੀ ਸਵਿਤਰੀ ਬਣ ਗਈ। ਬਾਈ ਮੇਰੇ ਹੱਥ ਜੋੜੇ, ਮੇਰੇ ਘਰੋਂ ਨਿਕਲਦੀ ਲੱਗ, ਠੀਕ ਹੈ ਨਾ? ਇੱਥੋਂ ਤੋਂ ਆਪਦਾ ਤੁਰਦੀ ਲੱਗ, ਮੈਨੂੰ ਨਹੀਂ ਲੋੜ ਤੇਰੇ ਵਰਗੀ ਦੀ। ਚੱਕ ਲਾ ਆਪਦੀ ਧੀ ਨੂੰ ਤੇ ਜਾ ਇੱਥੋਂ। ਹਾਂ, ਸ਼ਰਮ ਕਰ, ਜਾ ਮਗਰੋਂ ਲੈ ਮੇਰੇ। ਹਾਂ, ਕੁੜੀ ਆਵਾ ਤਾਂ ਤੇਰੇ ਮੂੰਹ ਲੈ ਮਗਰੋਂ।
ਮਾਮਾ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਹਾਂ, ਠੀਕ ਹੈ।
ਮੇਰਾ ਮੰਮਾ ਤੇ ਡੈਡੀ ਨਾ ਬਹੁਤ ਲੜੇ। ਹਾਂਜੀ, ਮੇਰਾ ਮਨ ਨਾ ਬਹੁਤ ਦੁਖੀ ਹੋਇਆ। ਹਾਂਜੀ, ਤੇ ਤੁਸੀਂ ਮਾੜਾ ਜਿਹਾ ਆ ਜਾਓ ਬੀਬੀ ਨੂੰ ਲੈ ਕੇ।
ਲੜ ਪਏ ਕਿਉਂ? ਚੱਲ ਮੈਂ ਆਉਣਾ ਫਿਰ। ਹਾਂ, ਤੇਰੀ ਨਾਨੇ ਨੂੰ ਲੈ ਕੇ ਮੈਂ ਆਉਣਾ।
ਨਾਲ ਸਮਝਾ ਦਿਓ, ਰੋਜ਼ ਹੀ ਬਹੁਤ ਲੜਦੇ ਲੜਦੇ ਆ। ਹਾਂਜੀ, ਠੀਕ ਹੈ, thank.
ਇਹਨਾਂ ਦਾ ਕੰਜਰਪੁਣਾ ਨਹੀਂ ਮੁੱਕਿਆ ਸਾਰੀ ਜ਼ਿੰਦਗੀ। ਹੁਣ ਮਾਤਾ ਵੀ ਬੋਲੂ ਯਾਰ, ਕੀ ਯਾਰ। ਨਹੀਂ ਨਹੀਂ, ਮੈਂ ਨਹੀਂ ਬੋਲਦਾ।
ਅੱਜ ਤਾਂ ਮੈਂ ਕੱਟੀ ਕੱਟਾ ਕੱਢ ਕੇ ਜਾਣਾ, ਨਿਬੇੜ ਕੇ ਜਾਣੀ ਗੱਲ ਆ, ਮੁੜ ਕੇ ਇਹਨੂੰ ਰਾਹ ਪਾ ਕੇ ਛੱਡਣੀ।
ਇਹੀ ਗੱਲ ਆ ਤਾਂ ਫਿਰ ਮੈਂ ਵੀ ਤੇਰੇ ਨਾਲ ਆ, ਚੱਲ।
ਇਹ ਕੀ ਸੱਦੇਗਾ ਕਿ ਮੈਨੂੰ ਕੋ ਮਿਲਿਆ ਨਹੀਂ?
ਸਤਿ ਸ਼੍ਰੀ ਅਕਾਲ।
ਚਲ ਆ ਜਾਓ ਤੁਸੀਂ ਅੰਦਰ ਆ ਜਾਓ, ਬਹਿ ਜਾਓ ਤੁਸੀਂ, ਮੈਂ ਪਾਣੀ ਲਿਆ ਕੇ ਆਪਦੇ ਘਰੇ ਬਾਹਰ ਤੇ ਚਲੀ ਜੀ, ਨੂੰ ਦਸ ਮਿੰਟ ਫੜ ਲਓ ਚੰਗਾ। ਜਾ ਪੁੱਤ, ਦੋਵੇਂ ਖੇਡ ਲਓ ਦੋਵੇਂ।
ਆਪਾਂ ਘਰੇ ਕਿੱਥੇ ਮਗਰੋਂ ਲੱਥਾ ਹੈ? ਆਪਾਂ ਜਾਣਾ, ਆਪਾਂ ਨੂੰ ਛੇਤੀ ਏ।
ਨਹੀਂ ਮਾਤਾ, ਅੰਦਰ ਹੀ ਹੋਣਾ, ਗੱਡੀ ਤਾਂ ਹੋਵੇ ਬਾਹਰ ਖੜੀ ਹੋਈ ਆ।
ਤੇ ਆਪਾਂ ਅੰਦਰ ਹੀ ਚੱਲਦੇ ਆ ਫਿਰ।
ਆਹੋ ਚੱਲ।
ਅੰਦਰ ਹੀ ਗੱਲ ਕਰ ਲਈਏ।
ਆ ਜਾ।
ਤੂੰ ਐ
ਤੂੰ ਕੀ ਤਕਲੀਫ ਹੈ? ਤੂੰ ਕੁੜੀ ਨੂੰ ਤੰਗ ਕਰਨਾ ਹੈ। ਅਸੀਂ ਤਾਂ ਜੇ ਰੋਜ਼ ਐਵੇਂ ਕਰੇਗਾ, ਮੈਂ ਤਾਂ ਹੁਣ ਆਈ ਹਾਂ, ਮੈਂ ਤਾਂ ਹੁਣ ਲੈ ਕੇ ਹੀ ਜਾਣਾ।
ਲੈ ਕੇ ਕੀ ਜਾਣਾ? ਧੀਆਂ ਦਾ ਜੰਮ ਕੇ ਟੋਕਰਾ ਮੇਰੇ ਘਰੇ ਰੱਖ ਦਿੱਤਾ ਹੈ। ਹੈਂ, ਇਹਨੂੰ ਮੈਂ ਜਦੋਂ ਬੱਚਾ ਹੋਣ ਵਾਲਾ ਸੀ ਉਦੋਂ ਵੀ ਮੈਨੂੰ ਸਮਝਾਇਆ ਵੀ ਆਪਾਂ ਟੈਸਟ ਕਰਾ ਲਈਏ, ਤੇ ਉਦੋਂ ਵੀ ਇਹ ਬਣ ਗਈ ਸਤਿਆਵਤੀ। ਕਹਿੰਦੀ ਵੀ ਕੀ ਇਹਨੂੰ ਕਹਿੰਦੇ ਵੀ ਜੇ ਕੁੜੀ ਹੋਈ ਤਾਂ ਤੁਸੀਂ ਐਂ ਕਰ ਦਿਓਗੇ, ਜੋ ਕਰ ਦਿਓਗੇ, ਵੀ ਮੈਂ ਕੁੜੀ ਹੋਵੇ ਮੁੰਡਾ ਹੋਵੇ ਮੈਂ ਰੱਖਣਾ ਹੀ ਰੱਖਣਾ ਹੈ। ਸਾਰਿਆਂ ਦੇ ਲੋਕਾਂ ਦੇ ਘਰੇ ਪੁੱਤ ਨੇ, ਤੇ ਕੀ ਤੇਰੀ ਧੀ ਨੇ ਮੈਨੂੰ ਦੇਤਾ ਵੀ?
ਤੇ ਫੇਰ ਕੀ ਹੋਇਆ? ਲੋਕਾਂ ਦੇ ਘਰੇ ਦੋ ਦੋ ਕੁੜੀਆਂ ਨੀ ਹੁੰਦੀਆਂ? ਤੇਰੇ ਦੋ ਹੋ ਗਈਆਂ, ਕੀ ਹੋ ਗਈਆਂ? ਸਾਡੇ ਉੱਥੇ ਗੁਆਂਢ ਇੱਕ ਨਿਸ਼ਾਨ ਮੁੰਡਾ ਹੈ, ਉਹਦੇ ਤਿੰਨ ਹੋ ਗਈਆਂ। ਉਹ ਕਹਿੰਦਾ ਮੇਰੇ ਪੁੱਤਾਂ ਵਰਗੀਆਂ। ਪੁੱਤ ਨਹੀਂ ਸੰਭਾਲਦੇ ਹੁੰਦੇ, ਧੀਆਂ ਹੀ ਸੰਭਾਲਦੀਆਂ ਫੇਰ ਵੀ।
ਉਹ ਕਹਿਣਾ
ਉਹਦੇ ਇੱਕ ਵੀ ਪੁੱਤ ਨੀਗਾ, ਤੇ ਜੇ ਅਗਲਾ ਹੋਵੇ ਤਾਂ ਅਗਲਾ ਤਾਂ ਕਹੇ ਮੈਂ ਤਾਂ ਧੀਆਂ ਸੱਟ ਹੀ ਦੇਣਾ ਲੈ।
ਇਹ ਤਾਂ ਕਹਿਣ 'ਚ ਹੀ ਆ, ਗੱਲਾਂ ਚੰਗੀਆਂ ਲੱਗਦੀਆਂ, ਉਹ ਮੰਨਦਾ
ਬੀਬੀ, ਹੁਣ ਮੇਰੇ ਕੀ
ਉਹ ਤੁਸੀਂ
ਮੁੰਨਦਾ ਕੌਣ ਹੈ?
ਵੱਸ
ਚਲੋ ਕਹਿਣ ਚ ਹੀ ਕਰ ਲਓ ਗੱਲਾਂ, ਕਹਿਣ ਚ ਤੁਸੀਂ ਕਰ ਲਓ, ਹੋਰ ਅਸੀਂ ਕੀ ਕਹੀਏ ਤੁਹਾਨੂੰ?
ਹੁਣ ਹੁਣ ਮੇਰੇ ਕੀ ਵੱਸ ਦੀ ਗੱਲ, ਇਹ ਤਾਂ ਮਾਂ ਹੀ ਨੇ ਦੇਣਾ ਨਾ ਜੋ ਦੇਣਾ।
ਤੈਨੂੰ ਵੀ ਇੱਕ ਔਰਤ ਨੇ ਜਨਮ ਦਿੱਤਾ। ਜੇ ਔਰਤਾਂ ਹੀ ਨਾ, ਜੇ ਧੀਆਂ ਹੀ ਨਾ ਹੋਣ ਤੇ ਮਾਵਾਂ ਕਿੱਥੋਂ ਬਣਨਾ ਤੇ ਧੀਆਂ ਪੁੱਤਰ ਜਨਮ ਕਿੱਥੋਂ ਲੈਣ? ਸਾਰੇ ਹੀ ਮੁੰਡੇ ਮੰਗਦੇ ਨੇ ਤੇ ਧੀਆਂ ਕਿੱਧਰ ਜਾਣ? ਵੀ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਤਾਂ ਮਾਂ ਪਿਓ ਨੂੰ ਸਾਂਭਦੀਆਂ, ਮੁੰਡੇ ਨਿਕੰਮੇ ਹੁੰਦੇ ਨੇ। ਉਹ ਪੜ੍ਹ ਲਿਖ ਕੇ ਕੁੜੀਆਂ ਜਾ ਕੇ ਕੀ ਕੀ ਨੀ ਬਣੀਆਂ ਬੈਠੀਆਂ, ਮਾਪਿਆਂ ਦੀ ਸੇਵਾ ਕਰਦੀਆਂ ਨੇ। ਬੰਦਾ ਹੈ ਉੱਥੇ ਪਿੰਡ 'ਚ ਤੇ ਉਹਨੂੰ ਪੁੱਤਾਂ ਨੇ ਕੱਢ ਦਿੱਤਾ ਤੇ ਧੀ- ਉਹ ਕਹਿੰਦਾ ਪਹਿਲਾਂ ਕਹਿੰਦਾ ਸੀ ਮੈਂ ਨੀ ਧੀਆਂ ਲੈਣੀਆਂ।
ਤਾਂ ਚਲੋ ਮੈਨੂੰ ਸਮਝ ਆ ਗਈ ਵੀ ਜੇ ਧੀਆਂ ਪੁੱਤਰਾਂ ਨੂੰ, ਧੀਆਂ ਨੂੰ ਵੀ ਪੁੱਤਰਾਂ ਵਾਂਗ ਸਮਝਿਆ ਜਾਵੇ, ਪੜ੍ਹਾਇਆ ਲਿਖਾਇਆ ਜਾਵੇ ਤੇ ਧੀਆਂ ਵੀ ਕਾਬਲੀਅਤ ਕਰ ਜਾਂਦੀਆਂ। ਮੇਰੇ ਕਰਮਾਂ 'ਚ ਹੀ ਇਹ ਕੁਛ ਹੈ। ਚੱਲ ਕੋਈ ਨਹੀਂ, ਤੈਥੋਂ ਵੀ ਮੈਂ ਮਾਫੀ ਮੰਗਦਾ ਹਨਾ, ਤੇ ਧੀਆਂ ਨੂੰ ਹੁਣ ਪਾਲਣਾ ਹੀ ਹੈ। ਕੋਈ ਨਹੀਂ ਵੀਰੇ ਯਾਰ, ਜੀ ਆਇਆਂ ਨੂੰ, ਕੋਈ ਨਹੀਂ ਹੈ।
ਚਲ ਆ ਬੀਬੀ, ਚਾਹ ਪੀ, ਚਾਹ ਪੀ।
ਵੀਰੇ ਅਸੀਂ ਤਾਂ ਤੁਹਾਨੂੰ ਸਮਝਾਉਣ ਆਏ ਸੀ, ਹੁਣ ਤੁਸੀਂ ਸਮਝ ਗਏ ਤੇ ਸਾਨੂੰ ਹੋਰ ਕੀ ਚਾਹੀਦਾ ਵੱਲੇ।
ਨਹੀਂ, ਮੈਂ ਨਹੀਂ ਧੀ ਪੁੱਤ 'ਚ ਹੁਣ ਨਹੀਂ ਫਰਕ ਕਰਦਾ। ਚਲੋ ਤੁਸੀਂ ਚਾਹ ਪੀ ਲਓ, ਹੈਂ, ਪੀ ਲਓ।
ਚੱਲ ਆ ਜਾ।
ਹਾਂਜੀ।